ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਇਆਂਗੇ ਕਮੀਜ਼ ਦੀਆਂ ਕਾਟਾਂ ਤੇ, ਠੀਕ ਹੈ ਜੀ। ਕਮੀਜ਼ ਦੀਆਂ ਕਾਟਾਂ ਆਪਾਂ ਨੇ ਕਿਸ ਤਰ੍ਹਾਂ ਪਾਉਣੀਆਂ ਨੇ ਤੇ ਪਲੇਟਾਂ ਦੇ ਮਾਰਕ ਤੁਹਾਨੂੰ ਮੈਂ ਚੰਗੀ ਤਰ੍ਹਾਂ ਦੱਸੂੰਗੀ ਵੀ ਆਪਾਂ ਨੇ ਕਿਸ ਤਰ੍ਹਾਂ ਕਰਨੇ ਨੇ, ਠੀਕ ਹੈ ਜੀ। ਕੱਪੜਾ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰਕੇ ਇਸ ਤਰ੍ਹਾਂ ਵਿਛਾ ਲਿਆ ਆ, ਠੀਕ ਹੈ ਜੀ। ਦੋਨੇ ਪੱਲੇ ਆਪਾਂ ਨੇ ਇਸ ਤਰ੍ਹਾਂ ਸਹੀ ਕਰਕੇ ਰੱਖੇ ਹੋਏ ਨੇ, ਠੀਕ ਹੈ ਜੀ। ਇਸ ਤਰ੍ਹਾਂ ਡਬਲ ਕਰੇ ਹੋਏ ਨੇਗੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰ੍ਹਾਂ ਆਪਾਂ ਨੇ ਕੱਪੜਾ ਚੰਗੀ ਤਰ੍ਹਾਂ ਵਿਛਾ ਲਿਆ ਆ। ਹੁਣ ਆਪਾਂ ਤੀਰੇ ਦਾ ਮਾਰਕ ਕਰਾਂਗੇ। ਪਹਿਲਾਂ ਛੇ ਇੰਚ ਤੇ ਆਪਾਂ ਤੀਰੇ ਦਾ ਮਾਰਕ ਕਰਾਂਗੇ, ਠੀਕ ਹੈ ਜੀ। ਛੇ ਇੰਚ ਤੀਰੇ ਤੇ ਮਾਰਕ ਕਰਨ ਤੋਂ ਬਾਅਦ ਫਿਰ ਆਪਾਂ ਸੱਤ ਇੰਚ ਦਾ ਮੋਢੇ ਦਾ ਮਾਰਕ ਕਰਾਂਗੇ। ਇਸ ਤਰ੍ਹਾਂ ਛੇ ਇੰਚ ਦਾ ਹੀ ਆਪਾਂ ਇੱਧਰਲੀ ਸਾਈਡ ਤੋਂ ਮਾਰਕ ਕਰਾਂਗੇ, ਮਿਲਾ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਉਰੇ ਛਾਤੀ ਦਾ ਨਾਪ ਲਗਾਵਾਂਗੇ ਸਾਢੇ ਵੀਹ ਇੰਚ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ ਇਹਦੇ ਵਿੱਚ। ਇੱਕ ਇੰਚ ਦੀ ਆਪਾਂ ਨੇ ਇੱਥੇ ਫਰੰਟ ਕਾਟ ਪਾ ਦੇਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਜਿਹੜੀ ਬੈਕ ਕਾਟ ਪਾਉਣੀ ਆ, ਉਹ ਆਪਾਂ ਨੇ ਦੋ ਇੰਚ ਦੀ ਪਾਵਾਂਗੇ ਇਸ ਤਰ੍ਹਾਂ। ਅੱਧਾ ਇੰਚ ਆਪਾਂ ਇੱਥੋਂ ਮੋਢਾ ਡਾਊਨ ਕਰਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇੱਥੇ ਪਲੇਟਾਂ ਦੇ ਮਾਰਕ ਕਰਾਂਗੇ। ਸਾਢੇ ਬਾਰਾਂ ਇੰਚ ਤੇ ਆਪਾਂ ਪਲੇਟਾਂ ਦਾ ਮਾਰਕ ਕਰਾਂਗੇ। ਸਾਢੇ ਤਿੰਨ ਇੰਚ ਆਪਾਂ ਚੌੜਾਈ ਰੱਖਾਂਗੇ ਪਲੇਟਾਂ ਦੀ ਤੇ ਸਾਢੇ ਛੇ ਇੰਚ ਆਪਾਂ ਲੰਬੀ ਪਲੇਟ ਪਾਵਾਂਗੇ, ਠੀਕ ਹੈ ਜੀ। ਸਾਢੇ ਤਿੰਨ ਇੰਚ ਤੇ ਹੀ ਆਪਾਂ ਫੇਰ ਮਾਰਕ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਨਿਸ਼ਾਨਾਂ ਨੂੰ ਮਿਲਾ ਲੈਣਾਗਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਜਿੱਥੇ ਆਪਾਂ ਨੇ ਇਹ ਕਾਟ ਪਾਈ ਹੈ ਨਾ, ਮੋਢੇ ਦੀ ਕਾਰਨਰ ਬਣਾਇਆ, ਜਿੱਥੇ ਬਾਕਸ ਬਣਾਇਆ ਸੀ ਆਪਾਂ ਨੇ ਇਹ, ਇਹਦੇ ਵਿੱਚੋਂ ਆਪਾਂ ਨੇ ਆਹ ਕਾਰਨਰ ਦੇ ਵਿੱਚੋਂ ਆਪਾਂ ਨੇ ਇਹ ਜਿਹੜੀ ਪਲੇਟ ਆ ਪਾਉਣੀ ਆ। ਢਾਈ ਇੰਚ ਤੇ ਆਪਾਂ ਇਹ ਪਲੇਟ ਪਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਢਾਈ ਇੰਚ ਤੇ ਹੀ ਇੱਧਰਲੀ ਸਾਈਡ ਮਾਰਕ ਕਰਾਂਗੇ, ਢਾਈ ਇੰਚ ਤੇ ਹੀ ਇੱਧਰਲੀ ਸਾਈਡ ਤੇ ਮਾਰਕ ਕਰਾਂਗੇ। ਜਿਹੜੀਆਂ ਇਹ ਪਲੇਟਾਂ ਲੰਬੀਆਂ ਹੁੰਦੀਆਂ ਨੇ, ਨੀਚੇ ਨੂੰ ਪੈਂਦੀਆਂ ਨੇ ਨਾ, ਇਹ ਆਪਾਂ ਨੇ ਛਾਤੀ ਦੇ ਹਿਸਾਬ ਨਾਲ ਹੀ ਵੱਧਦੀਆਂ ਘਟਦੀਆਂ ਹੁੰਦੀਆਂ ਨੇ। ਜੇ ਇੱਥੇ ਵੀਹ ਇੰਚ, ਇੱਕੀ ਇੰਚ, ਬਾਈ ਇੰਚ ਤੱਕ ਆ ਤਾਂ ਆਪਾਂ ਇੱਥੇ ਸਾਢੇ ਬਾਰਾਂ ਇੰਚ ਤੇ ਪਲੇਟਾਂ ਨੇ ਜਿਹੜੀਆਂ ਪਾ ਸਕਦੇ ਹਾਂ। ਜੇ ਉਹਦੇ ਤੋਂ ਉੱਤੇ ਨਾਪ ਹੁੰਦਾਗਾ ਚੌਵੀ, ਪੱਚੀ, ਛੱਬੀ, ਉਹ ਆਪਾਂ ਨੇ ਸਾਢੇ ਤੇਰਾਂ ਇੰਚ ਤੇ ਪਲੇਟਾਂ ਪਾਉਣੀਆਂ ਨੇ, ਠੀਕ ਹੈ ਜੀ, ਕਿਉਂਕਿ ਅੱਧਾ ਇੰਚ ਉੱਪਰ ਸਿਲਾਈ ਦੇ ਵਿੱਚ ਵੀ ਆ ਜਾਂਦਾਗਾ। ਤੇ ਜਿਸ ਹਿਸਾਬ ਨਾਲ ਇਹ ਛਾਤੀ ਦਾ ਨਾਪ ਵਧੂ ਘਟੂਗਾ, ਉਸ ਅਕੋਰਡਿੰਗ ਹੀ ਆਪਾਂ ਨੇ ਪਲੇਟਾਂ ਨੇ ਜਿਹੜੀਆਂ ਉੱਤੇ ਥੱਲੇ ਕਰ ਲੈਣੀਆਂ ਨੇ। ਜੇ ਸਤਾਰਾਂ ਇੰਚ ਛਾਤੀ ਦਾ ਨਾਪ ਆ ਤਾਂ ਆਪਾਂ ਨੇ ਸਾਢੇ ਦਸ ਤੇ ਪਲੇਟਾਂ ਪਾਉਣੀਆਂ ਨੇ, ਫਿਟਿੰਗ ਬਹੁਤ ਵਧੀਆ ਬਣ ਕੇ ਆਊਗੀ, ਠੀਕ ਹੈ ਜੀ।
ਤੇ ਹੁਣ ਆਪਾਂ ਨੇ ਜਿਹੜੀ ਟੇਢੀ ਪਲੇਟ ਪਾਉਣੀ ਆ, ਆਪਾਂ ਨੇ ਆਹ ਪਲੇਟ ਦਾ ਜਿਹੜੀ ਜਿਹੜੀ ਆਹ ਪਲੇਟ ਪਾਈ ਹੋਈ ਹੈ ਨਾ, ਇਸ ਤਰ੍ਹਾਂ ਇਹਦੇ ਸੈਂਟਰ ਦੇ ਵਿੱਚ ਇਹ ਪਲੇਟ ਪਾਉਣੀ ਹੁੰਦੀ ਆ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਇੱਥੇ ਫਿਟਿੰਗ ਦਾ ਮਾਰਕ ਕਰਾਂਗੇ। ਸਾਢੇ ਅਠਾਰਾਂ ਇੰਚ ਇਹਦੀ ਫਿਟਿੰਗ ਆ। ਠੀਕ ਹੈ ਜੀ, ਸਾਢੇ ਅਠਾਰਾਂ ਇੰਚ ਤੇ ਆਪਾਂ ਇੱਥੇ ਮਾਰਕ ਕਰਕੇ ਅੱਧਾ ਇੰਚ ਆਪਾਂ ਥੋੜਾ ਜਿਹਾ ਵਧਾਵਾਂਗੇ ਕਿਉਂਕਿ ਪਲੇਟਾਂ ਦੇ ਵਿੱਚ ਵੀ ਆਊਗਾ। ਠੀਕ ਹੈ ਜੀ, ਹੁਣ ਆਪਾਂ ਇੱਥੇ ਸਾਈਡ ਸਿਲਾਈ ਦਾ ਮਾਰਕ ਕਰਾਂਗੇ, ਪੰਦਰਾਂ ਇੰਚ ਤੇ ਮਾਰਕ ਕਰਾਂਗੇ। ਹਿੱਪ ਆਪਾਂ ਇੱਕੀ ਇੰਚ ਤੇ ਮਾਰਕ ਕਰਾਂਗੇ। ਇਸ ਤਰ੍ਹਾਂ ਆਪਾਂ ਫਿਰ ਮਿਲਾ ਦਾਂਗੇ ਇਹਨਾਂ ਨੂੰ, ਮਾਰਕਾਂ ਨੂੰ। ਪਹਿਲਾਂ ਆਪਾਂ ਇੱਥੇ ਟੱਕ ਲਗਾਵਾਂਗੇ। ਪਹਿਲਾਂ ਆਪਾਂ ਬੈਕ ਪੱਲੇ ਵਿੱਚ ਕਾਟ ਪਾਵਾਂਗੇ। ਹੁਣ ਆਪਾਂ ਇੱਕ ਪੱਲਾ ਵਿੱਚੋਂ ਕੱਢ ਦਾਂਗੇ ਨੀਚੇ ਵਾਲਾ, ਤੇ ਹੁਣ ਆਪਾਂ ਫਰੰਟ ਪੱਲੇ ਦੇ ਵਿੱਚ ਕਾਟ ਪਾਵਾਂਗੇ। ਵਾਧੂ ਕੱਪੜਾ ਇਸ ਤਰ੍ਹਾਂ ਕੱਟ ਕਰ ਦਾਂਗੇ। ਇੱਥੇ ਆਪਾਂ ਟੱਕ ਲਗਾ ਲਾਂਗੇ, ਇੱਥੇ ਆਪਾਂ ਟੱਕ ਲਗਾ ਲਾਂਗੇ ਇੱਕ, ਤੇ ਇੱਕ ਇੱਥੇ ਹਿੱਪ ਦਾ ਟੱਕ ਲਗਾ ਲਾਂਗੇ। ਠੀਕ ਹੈ ਜੀ, ਆਹ ਪਲੇਟ ਦਾ ਟੱਕ ਲਗਾ ਲਾਂਗੇ ਆਪਾਂ ਇੱਕ। ਹੁਣ ਆਪਾਂ ਬੈਕ ਸਾਈਡ ਦਾ ਨੈਕ ਆ ਜਿਹੜਾ ਉਹ ਕੱਟ ਕਰਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਬੈਕ ਸਾਈਡ ਦਾ ਜਿਹੜਾ ਨੈਕ ਆ ਉਹ ਕੱਟ ਕਰਾਂਗੇ। ਬੈਕ ਸਾਈਡ ਦਾ ਨੈਕ ਆਪਾਂ ਸਵਾ ਦੋ ਇੰਚ ਤੇ ਮਾਰਕ ਕਰਾਂਗੇ। ਠੀਕ ਹੈ ਜੀ, ਸਵਾ ਦੋ ਇੰਚ ਤੇ ਮਾਰਕ ਕਰਾਂਗੇ ਆਪਾਂ ਬੈਕ ਨੈਕ ਦਾ, ਇਸ ਤਰ੍ਹਾਂ ਚੌੜਾਈ ਸਾਈਡ ਨੂੰ। ਠੀਕ ਹੈ ਜੀ, ਲੰਬਾਈ ਆਪਾਂ ਸਾਢੇ ਪੰਜ ਇੰਚ ਰੱਖਾਂਗੇ। ਇੱਥੇ ਵੀ ਆਪਾਂ ਸਵਾ ਦੋ ਇੰਚ ਤੇ ਮਾਰਕ ਕਰਾਂਗੇ। ਜੇ ਆਪਣੇ ਕੋਲੇ ਫਰੰਟ ਪੱਲਾ ਢਾਈ ਇੰਚ ਚੌੜਾਈ ਹੈ, ਮਤਲਬ ਪੰਜ ਇੰਚ ਆ ਪਲੱਸ ਕਰਕੇ, ਤਾਂ ਆਪਾਂ ਨੇ ਸਵਾ ਦੋ ਇੰਚ ਤੇ ਮਾਰਕ ਕਰਕੇ ਹੀ ਬੈਕ ਸਾਈਡ ਦਾ ਜਿਹੜਾ ਨੈਕ ਆ ਉਹ ਕੱਟ ਕਰਨਾ ਵੀ, ਕਿਉਂਕਿ ਜਦੋਂ ਆਪਾਂ ਇਹਦੇ ਤੇ ਮਤਲਬ ਰੇਵ ਲੀਰ ਲਾਵਾਂਗੇ ਨਾ, ਤਾਂ ਸਿਲਾਈ ਹੈ ਜਿਹੜੀ ਉਹ ਦੋ ਦੋ ਡੰਡਿਆਂ ਤੱਕ ਉਹ ਆਪਣੇ ਆਪ ਹੀ ਸਿਲਾਈ ਲੱਗ ਜਾਂਦੀ ਹੁੰਦੀ ਹੈ, ਤੇ ਇਹਨੇ ਆਪਣੇ ਆਪ ਹੀ ਢਾਈ ਇੰਚ ਦਾ ਹੋ ਜਾਣਾ। ਫਿਰ ਤੀਰੇ ਨੇ ਜਿਹੜੇ ਬਿਲਕੁਲ ਸਹੀ ਆਉਣਗੇ। ਜੇ ਆਪਾਂ ਇਹਨੂੰ ਵੀ ਢਾਈ ਇੰਚ ਦਾ ਕੱਟ ਲਾਂਗੇ, ਉਧਰੋਂ ਫਰੰਟ ਦਾ ਵੀ ਢਾਈ ਆ, ਤਾਂ ਤੀਰੇ ਨੇ ਜਿਹੜੇ ਉਹ ਵੱਡੇ ਛੋਟੇ ਹੋ ਜਾਣਗੇ, ਫਿਰ ਆਪਾਂ ਨੂੰ ਨਹੀਂ ਕੱਟ ਕਰਨਾ ਪਊਗਾ ਕੱਪੜਾ। ਠੀਕ ਹੈ ਜੀ, ਇਸ ਕਰਕੇ ਆਪਾਂ ਨੇ ਸਵਾ ਦੋ ਇੰਚ ਦਾ ਹੀ ਮਾਰਕ ਕਰਨਾ। ਇੱਥੇ ਆਪਾਂ ਗੁਲਾਈ ਦੇ ਦਾਂਗੇ। ਜਿਸ ਤਰ੍ਹਾਂ ਆਪਾਂ ਨੇ ਫਰੰਟ ਪੱਲੇ ਦੇ ਵਿੱਚ ਲੰਬੀਆਂ ਪਲੇਟਾਂ ਪਾਈਆਂ ਸੀ, ਉਸੇ ਤਰ੍ਹਾਂ ਹੀ ਆਪਾਂ ਨੇ ਬੈਕ ਸਾਈਡ ਦੇ ਪੱਲੇ ਦੇ ਵਿੱਚ ਪਾ ਲੈਣੀਆਂ ਨੇ। ਠੀਕ ਹੈ ਜੀ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।